ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਅੱਜ ਆਏ ਆ ਜੀ ਲਾਟ ਦੇ ਵਿੱਚ ਇੱਕ ਦੋ tractor ਨਵੇਂ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਪਾ ਦਈਏ ਉਹਨਾਂ ਦੀ, ਨਾਲੇ ਨਵੇਂ ਆਏ ਸਮਾਨ ਦਾ ਜੀ ਤੁਹਾਨੂੰ ਘਰੇ ਬੈਠਿਆਂ ਨੂੰ ਹੀ ਪਤਾ ਲੱਗ ਜੇ। ਤੇ ਜਿਹੜੇ ਵੀਰ ਲੈਣ ਦੇ ਇੱਛੁਕ ਹੈ, ਉਹਨਾਂ ਨਾਲ ਜਾ ਕੇ ਲਾਪਤਾ ਕਰ ਸਕਦੇ ਆ ਸਾਰਾ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਮੇਰੇ ਵੀਰ ਪੁਰਾਣੇ ਜੁੜੇ ਹੋਏ ਆ ਜੀ, ਉਹ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਸ਼ੇਅਰ ਅੱਗੇ WhatsApp ਦੇ ਗਰੁੱਪਾਂ 'ਚ ਕਰ ਦਿਆ ਕਰੋ ਜੀ।
ਆ ਇੱਕ ਸਪੈਸ਼ਲ ਚੀਜ਼ ਦਿਖਾਉਣੇ ਆ ਬਾਈ ਜੀ, ਕਈ ਆਖ ਦਿੰਦੇ ਆ ਕਿਵੇਂ ਆ। ਆਹ ਪੜੋ ਜੀ, ਇਹ ਤੇ ਕੀ ਲਿਖਿਆ, ਆਰ ਐਂਡ ਡੀ ਟੈਸਟਿੰਗ ਛਿਆਹਠ ਨੰਬਰ tractor. ਇਹ ਆਮ ਹੀ ਲੱਗੇ ਹੋਏ ਆ ਟਰੈਕਟਰਾਂ ਦੇ ਉੱਪਰ ਸਟਿੱਕਰ, ਆਰ ਐਂਡ ਡੀ ਵਾਲੇ tractor ਹੈ ਜੀ ਇਹ। ਤੇ ਆਹ ਇੱਕ ਨੱਬੇ ਵਾਲਾ ਵਰਲਟਰੈਕ sonalika ਜੀ, ਦੇਖ ਸਕਦੇ ਆ। ਤੇ ਇੱਕ ਵੀਰੇ ਵੀਰ ਨਾ ਫੋਨ ਤੇ ਨਾ ਯਾਰ ਉਹਨਾਂ ਨੂੰ ਤੰਗ ਤੁੰਗ ਕਰਿਆ ਕਰੋ, ਫੋਨ ਤੋਂ ਥੋੜੇ ਜਿਹੇ ਪਰੇਸ਼ਾਨ ਆ ਉਹ ਬੰਦੇ ਆਪਣੇ।
ਬਾਕੀ tractor ਪੂਰਾ ਸਾਫ਼ ਹੈ ਜੀ, ਤੇ ਨਵਾਂ ਹੀ ਤਿਆਰ ਕਰਿਆ tractor ਇਹਨਾਂ ਨੇ। ਜਿੰਨੇ ਕੁ ਪਾਰਟ tractor ਦੇ ਘੱਟ ਸੀਗੇ ਉਹ ਪੂਰੇ ਕਰਤੇ ਆ। ਰੈਡੀ ਹੈ ਜੀ tractor, ਤੇ ਸਟਾਰਟ ਕਰਕੇ ਹੀ ਘਰੇ ਲਿਜਾ ਸਕਦੇ ਆ, ਇੱਥੋਂ ਹੀ ਸੈਲਫ ਸਟਾਰਟ ਹੈ। ਬਾਕੀ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਆ, ਆਪਾਂ ਇਹ ਚਲਾਇਆ ਵੀ ਹੈ tractor, ਤੇ ਵਧੀਆ ਸਟਾਰਟਿੰਗ ਹੈ tractor ਦੀ, ਵਧੀਆ ਚੱਲਦਾ ਜੀ, ਫੋਰ ਬਾਏ ਫੋਰ ਹੈ, ਸਾਰਾ ਕੁਝ tractor ਦਾ ਵਰਕਿੰਗ ਕੰਡੀਸ਼ਨ 'ਚ ਹੈ। ਤੇ ਬਾਕੀ tractor ਸੋਹਣਾ ਤਿਆਰ ਵੀ, ਸ਼ੋਸ਼ ਸਾਫ਼ ਲੱਗੀ ਵੀ ਹੈ tractor ਤੇ, ਸੋਹਣੀ ਸ਼ੋਅ ਲੱਗੀ ਹੈ। ਤੇ ਆਰ ਐਨ ਡੀ ਤੇ tractor ਹੈ ਜੀ, ਆ ਇਹਦੇ ਵੀ ਇੱਧਰ ਮਾਰਕਾ ਲੱਗਿਆ ਆਰ ਐਨ ਡੀ ਟੈਸਟਿੰਗ ਛਿਆਹਠ ਨੰਬਰ ਹੈ ਜੀ। ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਬਾਈ, tractor ਵਧੀਆ ਚੱਲਦੇ ਆ। ਤੇ ਇਹਦੇ ਆਲਮੋਸਟ ਸਾਰਾ ਸਮਾਨ ਪੂਰਾ ਕੀਤਾ ਹੋਇਆ ਬਾਕੀ tractor ਦੇ। ਇੱਕ ਅੱਜ ਆਪਣੇ ਵੀਰ ਨੇ ਵੀ ਲਿਆ tractor, ਇਹ ਵੀ ਆਪਣੇ ਸਬਸਕ੍ਰਾਈਬਰ ਹੈ ਜੀ। ਇਹ ਬਾਈ ਜੀ ਵੀ ਆਪਣੇ ਨਾਲ ਗੱਲਬਾਤ ਕਰਕੇ ਉੱਥੇ ਗਏ ਸੀਗੇ, ਟਾਂਡੇ ਤੋਂ ਆ ਜੀ, ਤੇ ਇਹਨਾਂ ਨੇ ਵੀ ਇੱਕ tractor ਲਿਆ ਹੈਗਾ, ਤੇ ਇਹ tractor ਦੀ ਹੁਣ ਲੋਡਿੰਗ ਹੋਣ ਜਾ ਰਹੀ ਹੈ ਜੀ।
ਬਸ ਕਰ, ਕੋਠੇ ਤੇ ਨਹੀਂ ਰੱਖਣਾ ਗਾ। ਆ ਪਤੰਦਰ ਨੇ ਐ ਚੱਕਾ ਜਿਵੇਂ ਕੋਠੇ ਤੇ ਰੱਖ ਦੇਣਾ ਹੁੰਦਾ ਨਾ।
ਬਾਕੀ ਇਹ tractor ਦਾ weight ਨੌ ਕੁ ਕੁਆਂਟਲ ਹੀ ਹੋਇਆ ਜੀ, ਤੇ ਬੜੇ ਵਾਜਬ ਜਿਹੇ ਰੇਟ 'ਚ ਪਿਆ tractor ਇਹ। ਤੇ tractor ਵੀ ਵੈਸੇ ਪੂਰਾ ਕੰਪਲੀਟ ਹੀ ਹੈ, ਸਾਰਾ ਸਮਾਨ tractor ਦੇ ਹੈਗਾ ਹੀ ਸੀ, ਇਹਦੇ ਸ਼ੋਅ ਵਗੈਰਾ, ਲਿੰਕਾਂ, ਲਿਫਟ ਸਭ ਕੁਝ ਹੈਗਾ, ਗੋਡਿਆਂ ਤੱਕ ਵੀ ਇਹਦੇ ਪੂਰੇ ਸੀਗੇ। ਤੇ ਹਲਕਾ ਫੁਲਕਾ ਜਿਹਾ ਮਾੜਾ ਮੋਟਾ ਸਮਾਨ ਘੱਟ ਆ ਉਹ ਬਾਈ ਜਾਂਦਾ ਜੀ, ਉੱਧਰੋਂ ਪੂਰਾ ਕਰ ਲੈਂਦੇ ਆ। ਤੇ ਵੈਸੇ ਆਪਦਾ ਸਾਰਾ ਸਮਾਨ ਨਾਲ ਲੈ ਕੇ ਗਏ ਆ, ਫੱਟੀ ਤੱਕ ਵੀ, ਡੰਡੇ ਤੱਕ ਵੀ ਇਹਦਾ ਸਾਰਾ ਸਮਾਨ ਲੈ ਕੇ ਗਏ, ਲਾਈਟਾਂ ਵਗੈਰਾ ਮਗਰਾਟਾਂ ਦੀਆਂ ਜੋ ਵੀ ਟੁੱਟੀਆਂ ਸੀਗੀਆਂ ਸਭ ਲੈ ਕੇ ਗਏ ਆ ਨਾਲ।
ਇੱਧਰ।
ਤੇ ਵਧੀਆ ਡੀਲ ਹੋਈ ਉਹਨਾਂ ਨੂੰ ਪਸੰਦ ਵੀ ਆਇਆ tractor ਪੂਰਾ ਜੀ। ਤੇ ਸਟਾਰਟ ਨਹੀਂ ਕਰਿਆ ਜੀ ਉਹਨਾਂ ਨੇ ਇੱਥੇ, ਉਹਨਾਂ ਦੇ ਘਰੇ ਜਾ ਕੇ ਸਟਾਰਟ ਕਰਾਂਗੇ ਇਹਦੀਆਂ ਟੈਂਕੀਆਂ ਵਗੈਰਾ ਸਾਫ਼ ਕਰਕੇ। ਮੈਂ ਵੀ ਉਹਨਾਂ ਨੂੰ ਦੱਸਿਆ ਵੀ ਆਪਣੇ ਥੋੜ੍ਹੀ ਜਿਹੀ ਟੈਂਕੀ ਦੇ ਵਿੱਚ ਹਰੇਵਾਈ ਹੋਣ ਕਰਕੇ ਫਿਲਟਰ ਬੰਦ ਹੋ ਗਏ ਸੀਗੇ, ਤੇ ਪ੍ਰੋਬਲਮ ਸਾਨੂੰ ਫੇਸ ਕਰਨੀ ਪਈ ਹੈ, ਥੋੜ੍ਹਾ ਜਿਹਾ ਇਹਦਾ ਧਿਆਨ ਰੱਖਿਓ। ਸੋ ਹੁਣ ਤੁਹਾਨੂੰ sonalika ਵਿਖਾਉਣੇ ਆ ਜੀ ਚਲਾ ਕੇ।
ਸਿੱਧੀ ਕਿੱਥੋਂ ਆਈ ਜਾਂਦਾ ਇਹ?
ਠਹਿਰੋ ਠਹਿਰੋ। ਨਹੀਂ ਨਹੀਂ ਨਹੀਂ, ਨਹੀਂ, ਸਾਡਾ ਇੱਥੇ ਲਾਉਣਾ ਦੇ ਮੋਰੇ।
ਕੋਈ ਕੋਈ ਬਾਅਦ ਚੋਂ ਕਰ ਦਿੰਦੇ ਆ, ਉਹਨਾਂ ਨੂੰ ਆਪਦਾ ਕੰਮ। ਕਾਲਾ tractor ਦੇਖ ਲਿਓ ਜੀ, ਲਾਲ ਸ਼ੋ ਵਾਲਾ, ਤੇ ਇਹਦਾ ਰੇਟ ਆ ਬਾਈ ਜੀ ਦੋ ਸੌ ਰੁਪਏ। ਇਹਦੇ ਤਿਆਰ ਹੀ ਆ ਸਾਰਾ tractor, ਇਹਦੇ ਇੱਕ ਸ਼ੀਸ਼ਾ ਹੀ ਪੈਂਦਾ। ਤੇ ਬਾਕੀ ਜੇ ਕਿਸੇ ਨੂੰ ਪਸੰਦ ਆਉਂਦਾ, ਪਚਵੰਜਾ ਐਚ ਪੀ ਚ tractor ਹੈ, ਮੇਰੇ ਨਾਲ ਕਰ ਲਿਓ ਗੱਲ, ਆਪਾਂ ਹਿਸਾਬ 'ਚ ਹੀ ਕਰਾ ਦਿਆਂਗੇ ਇਹਦਾ ਸੌਦਾ ਤੁਹਾਡੇ ਨਾਲ ਵੀ, ਜਿੰਨਾ ਹੋ ਸਕਿਆ ਰਿਆਇਤ ਕਰਾ ਦਿਆਂਗੇ। ਇਹ ਸੱਠ ਐਚ ਪੀ ਚ ਹੈ ਜੀ ਸੋਲੈਕਸ, ਪਚਵੰਜਾ ਚ ਸੌਰੀ, ਫੋਰ ਬਾਈ ਫੋਰ ਹੈ। ਇਹਦਾ ਇਕੱਲਾ ਵਿੰਡੋ ਵਾਲਾ ਸ਼ੀਸ਼ਾ ਪੈਂਦਾ, ਇਹ ਮਿਲ ਜਾਂਦਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਮਾਨ tractor ਵਿੱਚੋਂ ਬਹੁਤ ਸਾਫ਼ ਹੈ ਸਾਰਾ, ਕਲਸਟਰ ਬੋਰਡ ਵਗੈਰਾ ਸਾਰਾ ਕੁਝ ਲੱਗਿਆ, ਸੀਟ ਸੂਟ ਓਕੇ ਆ, ਦੂਜੀ ਸੀਟ ਲੱਗੀ ਵੀ ਹੈ। ਦੇਖ ਸਕਦੇ ਅੱਗੋਂ ਪਿੱਛੋਂ ਤੁਹਾਨੂੰ ਸਾਰਾ ਦਿਖਾਉਣੇ ਚੰਗੀ ਤਰ੍ਹਾਂ। ਵੀ ਕੇ ਟੀ ਦੇ ਟਾਇਰ ਚੜੇ ਵੀ ਆ ਜੀ tractor ਦੇ, ਤੇ ਇਹਦੀ ਹੁੱਕ ਹੱਕ ਵਗੈਰਾ ਅੰਦਰੋਂ ਮਿਲ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਆਹ ਦੇਖ ਸਕਦੇ ਆ tractor. ਆਂਟੀ ਤੇਰੀ ਬਣਾਉਣੀ ਹੈ।
मेरे बोला क्या मिलेगा।
ਆਹ ਖੜਾ ਜੀ ਛੱਬੀ ਵਾਲਾ tractor, ਉਹੀ ਆਟੋ ਗੇਅਰ ਵਾਲਾ ਹੋਰ tractor ਨਿਕਲਿਆ ਇੱਕ ਵਿੱਚੋਂ, ਤੇ ਉਹ ਤਾਂ ਸੀਗਾ ਦੂਜੇ ਰੋਡ ਵਾਲੇ ਟਾਇਰਾਂ ਦੇ ਵਿੱਚ। ਉਹਦੇ ਆਪਾਂ ਇਹਦੀ ਚੰਗੀ ਤਰ੍ਹਾਂ ਵੀਡੀਓ ਨਹੀਂ ਬਣਾ ਸਕੇ। ਆਹ ਇਹਦੇ ਪੈਡਲ ਹੈ ਜੀ, ਆਹ ਅੱਗੇ ਨੂੰ ਜਾਣ ਵਾਲਾ ਤੇ ਆਹ ਪਿੱਛੇ ਨੂੰ ਜਾਣ ਵਾਲਾ, ਉਧਰਲਾ ਪੈਡਲ ਬ੍ਰੇਕ ਹੈ। ਤੇ ਛੱਬੀ ਐਚ ਪੀ ਦੇ ਵਿੱਚ ਹੈ, ਆਟੋਮੈਟਿਕ ਗੇਅਰ ਕਹਿ ਦਿੰਦੇ ਇਹਨਾਂ ਨੂੰ। ਤੇ ਆਹ ਵਾਲਾ ਇਹਦਾ ਸਿਰਫ A B C ਤੇ D gear ਆਹ ਵਾਲਾ, ਅੱਗੇ ਪਿੱਛੇ ਹੀ ਹੁੰਦਾ ਸਿੱਧਾ, ਇਹ ਕੋਈ ਕਲੱਚ ਨਹੀਂਗਾ। ਤੇ ਅੱਠ ਤਿੰਨ ਵੀਹ ਦੇ ਪਿਛਲੇ ਟਾਇਰ ਹੈ ਤੇ ਛੇ ਜ਼ੀਰੋ ਬਾਰਾਂ ਦੇ ਅਗਲੇ ਆ ਟਾਇਰ। ਇਹਨਾਂ ਕੋਲੇ ਨਵੇਂ ਵੀ ਪਏ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਬਾਕੀ ਕਿਸੇ ਨੇ ਲੋਡਰ ਲਾਉਣ ਵਾਸਤੇ ਲੈਣਾ ਹੋਵੇ tractor ਸੋ ਠੀਕ ਹੈ, ਜਾਂ ਕਿਸੇ ਨੇ ਸ਼ੌਂਕ ਨੂੰ ਘਰੇ ਰੱਖਣਾ ਹੈ, ਜਾਂ ਆਟੋਮੈਟਿਕ ਗੇਅਰ ਵਾਲਾ tractor ਹੈ, ਵਧੀਆ। ਇਹ ਤਾਂ ਲੇਡੀਜ਼ ਵੀ ਚਲਾ ਸਕਦੀਆਂ ਬਈ tractor ਇਹੋ ਜਿਹਾ ਮੈਂ ਲਾਇਆ ਹਿਸਾਬ। ਇੱਕ ਆਹ tractor ਖੜ੍ਹਾ ਜੀ ਪਚਵੰਜਾ ਐਚ ਪੀ ਦੇ ਵਿੱਚ, ਫੋਰ ਬਾਈ ਫੋਰ ਹੈ, ਅਤੇ ਇਹਦੀ ਵੀ ਕੰਡੀਸ਼ਨ ਬਹੁਤ ਹੱਦ ਤੱਕ ਸਾਫ਼ ਆ tractor ਦੀ, ਅਤੇ ਇਹਦੇ ਵੀ ਬਹੁਤ ਘੱਟ ਸਮਾਨ ਆ ਜਿਹੜਾ ਮੰਨ ਲਓ ਪਾਉਣਾ ਪਊਗਾ। ਅਤੇ ਮਗਰਾੜ ਵਗੈਰਾ ਜਾਂ ਇਹਦਾ ਸਾਰਾ ਕੁਛ ਇੱਥੋਂ ਹੀ ਮਿਲ ਜੂਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਅਤੇ ਲਿੰਕਾਂ ਇਹਦੀਆਂ ਇੱਕ ਨੀਚੇ ਆ ਅਤੇ ਇੱਕ ਅੰਦਰ ਪਈ ਆ ਮੇਰੇ ਹਿਸਾਬ ਨਾਲ ਲਿੰਕ ਇਹਦੀ, ਅਤੇ ਸਲੈਂਸਰ ਵਗੈਰਾ ਵੀ ਇਹਦਾ ਲਾਹ ਕੇ ਅੰਦਰ ਰੱਖਿਆ ਪਿਆ। ਕਾਫੀ ਸਮਾਨ ਹੈਗਾ ਹੀ ਇਹਦੇ ਨਾਲ ਵੀ, ਕੋਈ ਬਾਹਲੀ ਘਾਟ ਵਾਲੀ ਗੱਲ ਨਹੀਂ ਹੈਗੀ ਸਮਾਨ ਦੀ, ਕੋਈ ਨਿੱਕਾ ਮੋਟਾ ਸਮਾਨ ਹੀ ਹੈ ਜੀ ਜਿਹੜਾ ਪੈਂਦਾ। ਇੱਕ ਆਹ ਹੋਰ ਖਾਸ ਚੀਜ਼ ਹੈ ਜੀ ਤੁਹਾਨੂੰ ਦਿਖਾਉਣੇ ਆ, ਕਿਸੇ ਨੇ ਆਹ ਲੈਣੀ ਹੋਵੇ, ਹੈਲਡਰਾ sonalika ਦੀ ਓਰੀਜਨਲ ਖੜ੍ਹੀ ਇਹਨਾਂ ਕੋਲੇ, ਤੋਲ ਕੇ ਦੇ ਦੇਣਗੇ ਜੀ ਪੰਜਾਹ ਰੁਪਈਏ ਕਿੱਲੋ ਇਹ ਵਾਲੀ ਹੈਲਡਰਾ ਜਿਹੜੀ। ਅਤੇ ਕਿਸੇ ਨੇ ਲੈਣੀ ਹੋਵੇ ਇਹਨਾਂ ਨਾਲ ਸੰਪਰਕ ਕਰ ਸਕਦਾ ਅਤੇ ਰੇਟ ਵੀ ਬੜਾ ਵਾਜਬ ਜਿਹਾ ਜੀ, ਪੰਜਾਹ ਰੁਪਏ ਕਿੱਲੋ ਹੀ ਹੈ ਇਹ। ਅਤੇ ਐਂ ਦੇ ਦੇਣੀ ਹੈ ਇਹਨਾਂ ਨੇ ਜਿਵੇਂ ਖੜ੍ਹੀ ਹੈ। ਸਟਾਰਟ ਵਗੈਰਾ ਤੁਸੀਂ ਆਪੇ ਕਰਨੀ ਹੈ। ਬਾਕੀ ਉਹਨਾਂ ਦੇ ਜਦੋਂ ਇਹ ਖੜ੍ਹਾਈ ਸੀ ਉਦੋਂ ਇਹ ਚੱਲਦੀ ਸੀਗੀ ਅਤੇ ਉਹ ਤੋਂ ਬਾਅਦ ਇਹ ਸਟਾਰਟ ਨਹੀਂ ਕਰੀ, ਕਾਫੀ ਟਾਈਮ ਦੀ ਇਹ ਖੜ੍ਹੀ ਹੋਈ ਹੈ। ਅਤੇ ਆਂਦੇ ਪੰਜਾਹ ਰੁਪਏ ਕਿੱਲੋ ਦੇ ਦਿਆਂਗੇ। ਅਤੇ ਬਾਕੀ ਜਿਹੜਾ ਛੋਟਾ ਮਾਲ ਅਤੇ ਵੱਡਾ ਮਾਲ ਆ ਬਾਈ ਜੀ, ਘਬਰਾਉਣ ਦੀ ਲੋੜ ਨਹੀਂ ਹੈਗੀ, ਇਹ ਉਹੀ ਰੇਟ ਆ ਪਹਿਲਾਂ ਵਾਲੇ ਜਿਹੜੇ ਆਪਾਂ ਵੀਡੀਓ 'ਚ ਦੱਸੇ ਵੇ ਆ। ਕਈ ਵੀਰ ਮੈਨੂੰ ਫੋਨ ਕਰਕੇ ਕਹਿ ਦਿੰਦੇ ਆ ਵੀ ਉਹਨਾਂ ਨੇ ਰੇਟ ਵਧਾ ਤੇ ਆ, ਉਹਨਾਂ ਨੇ ਕੋਈ ਰੇਟ ਨਹੀਂ ਵਧਾਏ ਵੀਰੇ ਟਰੈਕਟਰਾਂ ਦੇ। ਜਿਵੇਂ ਆਹ ਵੱਡੇ tractor ਖੜ੍ਹੇ ਆ, ਇਹਨਾਂ ਦਾ ਉਹੀ ਇੱਕ ਸੌ ਤੀਹ ਰੁਪਈਏ ਕਿੱਲੋ ਹੀ ਆ ਤੋਲ ਕੇ, ਅਤੇ ਜਿਹੜੇ ਛੋਟੇ tractor ਇਹੀ ਡੇਢ ਸੌ ਰੁਪਏ ਕਿੱਲੋ ਆ ਜੀ ਤੋਲ ਕੇ। ਜਿਹੜੇ tractor ਇਹ ਆਪ ਤਿਆਰ ਕਰਦੇ ਆ, ਪੂਰਾ ਕਰਕੇ ਸਮਾਨ ਸਟਾਰਟ ਹੁੰਦਾ ਕਰ ਦਿੰਦੇ ਆ ਅਤੇ ਸਾਰਾ ਸਮਾਨ ਪੂਰਾ ਕਰ ਦਿੰਦੇ ਆ, ਉਹਦਾ ਇਹ ਜ਼ਰੂਰ ਵੱਧ ਲੈਂਦੇ ਆ ਜੀ ਕੀਮਤ tractor ਦੀ ਥੋੜ੍ਹੀ ਜਿਹੀ, ਕਿਉਂਕਿ ਉਹਦੇ ਉਨੇ ਕੁ ਦਾ ਸਮਾਨ ਹੀ ਲੱਗਿਆ ਹੁੰਦਾ ਬਾਈ ਜੀ tractor ਦੇ। ਜੇ ਆਪਾਂ ਆਪ ਵੀ tractor ਨੂੰ ਤਿਆਰ ਕਰਦੇ ਹਾਂ ਤਾਂ ਉਨੇ ਕੁ ਦਾ ਸਮਾਨ ਲੱਗ ਹੀ ਜਾਂਦਾ ਗਾ। ਅਤੇ ਵੱਡੇ tractor ਮਗਰ ਜੇ ਆਪ ਤਿਆਰ ਕਰਦੇ ਹਾਂ ਤਾਂ ਇਹਨਾਂ ਤੋਂ ਤਿਆਰ ਕਰਾਉਣ ਦੇ ਮਗਰ ਇੱਕ ਲੱਖ ਰੁਪਈਏ ਦਾ ਫਰਕ ਪੈਂਦਾ। ਜੇ ਇਹਨਾਂ ਤੋਂ ਤਿਆਰ ਕਰਾਉਣੇ ਆ ਤਾਂ ਇੱਕ ਲੱਖ ਰੁਪਈਆ ਮੰਨ ਲਓ ਵੱਧ ਲੱਗਦਾ, ਜੇ ਆਪ ਤਿਆਰ ਕਰਦੇ ਹਾਂ ਤਾਂ ਇੱਕ ਲੱਖ ਰੁਪਈਆ ਘੱਟ ਲੱਗਦਾ। ਅਤੇ ਜਿਵੇਂ ਮੰਨ ਲਓ ਆਹ tractor ਖੜ੍ਹੇ ਆ ਬਾਈ ਜੀ, ਇਹਨਾਂ ਦੀ ਕੀਮਤ ਉਹੀ ਇੱਕ ਸੌ ਤੀਹ ਰੁਪਏ ਕਿੱਲੋ ਹੀ ਹੈ ਸਾਰਿਆਂ ਦੀ। ਅਤੇ ਜਿਹੜੇ ਛੋਟੇ ਬਾਹਲੇ ਛੋਟੇ tractor ਬਾਗਾਂ ਵਾਲੇ ਜਮਾਂ ਹੀ ਛੋਟੇ tractor, ਇਹਨਾਂ ਦੀ ਕੀਮਤ ਡੇਢ ਸੌ ਰੁਪਏ ਕਿੱਲੋ ਹੈ ਜੀ। ਬਾਕੀ ਜਿਹੜੇ ਮੰਨ ਲਓ ਛੋਟੇ tractor ਹੈ ਜੀ ਏ ਸੀ ਕੈਬਨ ਵਾਲੇ ਆ, ਉਹ ਗਿਆਰਾਂ ਤੋਂ ਬਾਰਾਂ ਕੁ ਕੁਆਂਟਲ ਦੇ ਵਿੱਚ ਤੁਲਦੇ ਆ। ਅਤੇ ਜਿਹੜੇ ਮੰਨ ਲਓ ਬਿਨਾਂ ਏ ਸੀ ਕੈਬਨ ਵਾਲੇ ਛੋਟੇ tractor ਜਿਵੇਂ ਆਟੋ ਗੇਅਰ tractor ਖੜ੍ਹਾ, ਇਹ ਨੌ ਤੋਂ ਦਸ ਕੁਆਂਟਲ 'ਚ ਤੁਲਦੇ ਆ ਜੀ। ਅਤੇ ਜਿਵੇਂ ਆਹ ਵਾਲੇ tractor ਇਹ ਪੱਚੀ ਕੁ ਕੁਆਂਟਲ ਦੇ ਵਿੱਚ ਤੁਲਦੇ ਆ, ਫੋਰ ਬਾਏ ਫੋਰ ਪਚਵੰਜਾ ਕੁ ਐਚ ਪੀ ਵਾਲੇ। ਜਿਵੇਂ ਆਹ ਖੜ੍ਹਾ ਜੀ ਏ ਸੀ ਕੈਬਨ ਪਚਵੰਜਾ ਕੁ ਐਚ ਪੀ, ਛੋਟੀ ਦਾ ਹੋਊਗਾ ਤਾਂ ਥੋੜ੍ਹਾ ਵੇਟ ਘੱਟ ਜਾਂਦਾ, ਪਚਵੰਜਾ ਕੁ ਐਚ ਪੀ ਵਾਲਾ ਪੱਚੀ ਕੁ ਕੁਆਂਟਲ ਦਾ ਤੁਲਦਾ ਜੀ ਫੋਰ ਬਾਏ ਫੋਰ। ਜਿਵੇਂ ਆਹ ਖੜ੍ਹਾ ਇੱਕ tractor ਜੀ, ਆਹ ਜਿਵੇਂ ਛੋਟੇ tractor ਹੈ ਤਾਂ ਨੌ ਨੌ ਕੁਆਂਟਲ ਕੁ ਦੇ ਹੀ ਹੈ ਜੀ, ਬਾਹਲੇ ਭਾਰੇ ਨਹੀਂ ਹੈਗੇ। ਕਿਸੇ ਨੇ ਲੋਡਰ ਲਾਉਣਾ ਜਾਂ ਸ਼ੌਂਕ ਨੂੰ ਘਰੇ ਰੱਖਣਾ, ਉਹਨਾਂ ਵਾਸਤੇ ਕੋਈ ਮਾੜੇ ਵੀ ਨਹੀਂ ਹੈਗੇ ਇਹ tractor. ਅਤੇ ਆਹ ਮਾਈਕੋ ਪੰਪ ਦੇ ਵਿੱਚ ਖੜ੍ਹਾ ਜੀ ਇੱਕ ਪੰਜਾਹ ਐਚ ਪੀ ਦਾ tractor ਹੈ, ਮਾਈਕੋ ਪੰਪ 'ਚ ਅਤੇ ਕਰਾਰੋ ਗੇਅਰ 'ਚ, ਬਟ ਇਹਦੇ ਟਾਇਰ ਛੋਟੇ ਹੈ।
ਤੇ ਇਸੇ ਭੀੜੇ ਦਾ tractor ਥੋੜ੍ਹਾ ਜਿਹਾ ਇਹ। ਤੇ ਬਾਕੀ ਸਮਾਨ ਇਹਦਾ ਵੀ ਆਲਮੋਸਟ ਕੰਪਲੀਟ ਹੈ tractor ਦਾ, ਤੇ ਮਾਈਕੋ ਪੰਪ ਦੇ ਵਿੱਚ ਹੈ, ਕਿਉਂਕਿ ਆ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਜ਼ਿਆਦਾ ਮਾਈਕੋ ਪੰਪ ਵਾਲੇ tractor ਖੜ੍ਹੇ ਸੀ ਉਹ ਜ਼ਿਆਦਾ ਵਿਕ ਗਏ ਆ, ਜੇ ਕਿਉਂਕਿ ਆਪਾਂ ਪਹਿਲੀਆਂ ਵੀਡੀਓ ਬਣਾਈਆਂ ਸੀ ਜਿਹੜੇ ਟਾਈਮ 'ਚ, ਅਤੇ ਹੁਣ ਉਹ ਉਦੋਂ ਨੂੰ ਆ ਕੇ ਜ਼ਿਆਦਾ ਮਾਈਕੋ ਪੰਪ ਵਾਲਾ tractor ਸਾਰੇ ਵਾਂਗੂ ਹੀ ਵਿਕ ਗਿਆ। ਅਤੇ ਉਹਨਾਂ ਵਿੱਚੋਂ C R D I tractor ਬਚੇ ਆ ਇਕੱਲੇ, ਜਾਂ ਜਿਹੜੇ ਨਵੇਂ ਲਾਟ ਦੇ tractor ਆ ਕੇ ਖੜ੍ਹੇ ਆ ਉਹ ਹੈ। ਅਤੇ ਵਿੱਚ ਆਟੋਮੈਟਿਕ ਗੇਅਰ ਵਾਲੇ tractor ਵੀ ਕੁਛ ਕੁ ਖੜ੍ਹੇ ਆ ਛੋਟੇ, ਤਿੰਨ ਚਾਰ ਕੁ tractor ਖੜ੍ਹੇ ਆ ਜਿਹੜੇ ਆਟੋਮੈਟਿਕ ਗੇਅਰ ਹੈ। ਅਤੇ ਘਰੇ ਰੱਖਣ ਨੂੰ ਮੰਨ ਲਓ ਸ਼ੌਂਕ ਨੂੰ ਰੱਖਣਾ ਕਿਸੇ ਨੇ ਜੀ, ਉਹ ਲਿਜਾ ਸਕਦਾ, ਕਿਉਂਕਿ ਅੱਜ ਮੇਰੇ ਉੱਥੇ ਖੜ੍ਹੇ ਖੜ੍ਹੇ ਪੰਜ tractor ਛੋਟੇ ਵਿਕੇ ਆ ਜੀ। ਅਤੇ ਜ਼ਿਆਦਾਤਰ ਲੋਕ ਆਪਣੇ ਚੈਨਲ ਵੇਖ ਕੇ ਹੀ ਆਏ ਸੀ, ਸਾਰੇ ਵੀਰ ਮੈਨੂੰ ਮਿਲੇ ਵੀ ਹੈ ਬੜੇ ਪਿਆਰ ਨਾਲ ਸਾਰੇ। ਅਤੇ ਆਹ ਵੀ ਇੱਕ ਆਟੋਮੈਟਿਕ ਗੇਅਰ ਵਾਲਾ tractor ਖੜ੍ਹਾ ਜੀ ਰੋਡ ਟਾਇਰਾਂ ਦੇ ਵਿੱਚ। ਬਾਕੀ ਕੰਡੀਸ਼ਨ ਵੀ tractor ਦੀ ਸਾਫ਼ ਹੈ ਅਤੇ ਸਮਾਨ ਵੀ ਪੂਰੇ ਵਾਂਗੂ ਹੈਗਾ ਹੀ ਹੈ tractor 'ਤੇ। ਅਤੇ ਬਾਕੀ ਜ਼ਿਆਦਾ ਮੈਨੂਅਲ ਗੇਅਰ ਵਾਲੇ ਖੜ੍ਹੇ ਆ tractor ਛੋਟਿਆਂ ਦੇ ਵਿੱਚ। ਅਤੇ ਬਾਕੀ ਨਿਗਾਹ ਇੱਧਰ ਵੀ ਮਾਰੋ, tractor ਇੱਧਰ ਵੀ ਖੜ੍ਹੇ ਆ ਕਈ। ਆਹ ਮਾਈਕੋ ਪੰਪ ਦੇ ਵਿੱਚ ਇੱਕ ਆਹ ਖੜ੍ਹਾ ਜੀ ਪਚਵੰਜਾ ਐਚ ਪੀ ਦੇ ਵਿੱਚ tractor, ਕਿਸੇ ਨੇ ਆਪ ਤਿਆਰ ਕਰਨਾ ਹੋਵੇ ਤਾਂ ਇਹ ਪਚਵੰਜਾ ਐਚ ਪੀ ਦੇ ਵਿੱਚ ਆ ਮਾਈਕੋ ਪੰਪ ਹੈ। ਇੱਕ ਇੱਧਰ ਖੜ੍ਹਾ, ਇਹ ਤਾਂ ਜਮਾਂ ਹੀ ਜ਼ੀਰੋ ਤੋਂ ਸਟਾਰਟ ਕਰਕੇ ਤਿਆਰ ਕਰਨਾ ਪਊਗਾ ਜੀ tractor, ਅਤੇ ਹੋ ਸਕਦਾ ਉਹਦੇ ਕੋਈ ਰੇਟ 'ਚ ਵੀ ਰਿਆਇਤ ਸ਼ਾਇਦ ਕਰ ਦੇਣ। ਅਤੇ ਕਈ ਵੀਰਾਂ ਦੀ ਡਿਮਾਂਡ ਆ ਬਾਈ, ਆਹ ਪੈਂਤੀ ਵਾਲਾ ਇੱਕ tractor ਖੜ੍ਹਾ sonalika, ਜਿਹੜਾ ਆਪਣਾ ਆਮ tractor ਹੁੰਦਾ ਜਿਵੇਂ, ਉਹ tractor ਹੈ ਜੀ ਟੂ ਵੀਲ ਦੇ ਵਿੱਚ ਡੀ I ਪੈਂਤੀ ਵਾਲਾ sonalika tractor ਖੜ੍ਹਾ ਮਾਈਕੋ ਪੰਪ ਦੇ ਵਿੱਚ। ਅਤੇ ਇਹ ਵੀ ਇਹ ਤੋਲ ਕੇ ਦੇ ਦੇਣਗੇ tractor ਜੀ। ਅਤੇ ਬਾਕੀ ਜਿਹੜਾ ਇਹਦਾ ਸਮਾਨ ਘੱਟ ਹੈ ਜੀ, ਉਹ ਹੋ ਸਕਦਾ ਅੰਦਰੋਂ ਮੰਨ ਲਓ ਸਮਾਨ ਮਿਲ ਜੇ ਤੁਹਾਨੂੰ। ਅਤੇ ਇਹ tractor ਦਾ ਮੰਨ ਲਓ ਵੀ ਦੇਣਾ ਇਹਨਾਂ ਨੇ ਇਹ ਵੀ ਤੋਲ ਕੇ ਹੀ ਹੈ। ਅਤੇ ਇੱਧਰ ਛੋਟੇ tractor ਖੜ੍ਹੇ ਆ ਸ਼ੋਅ ਵਾਲੇ ਕੰਪਲੀਟ ਆ।
ਆ ਬਾਈ ਜੀ ਥ੍ਰੀ ਸਪੀਡ ਦਾ ਹਿੱਸਾ ਪਿਆ, ਕਿਸੇ ਨੇ ਲੈਣਾ ਹੋਵੇ ਹਾਫ tractor ਇਹਨਾਂ ਕੋਲੇ ਪਿਆ A B C D gear 'ਚ, ਤੇ ਇਹ ਲੈਣਾ ਹੋਵੇ ਤਾਂ ਤੋਲ ਕੇ ਮਿਲ ਜਾਣਾ। ਤੇ ਉਸ ਤੋਂ ਬਾਅਦ ਮੰਨ ਲਓ ਜੀ ਐਸ ਟੀ ਦਾ ਖਰਚਾ ਉੱਪਰ ਹੈ ਜੀ ਤੋਲ ਕੇ ਤੋਂ। ਕਈ ਵੀਰ ਆਖ ਦਿੰਦੇ ਆ ਬਾਈ ਵੀ ਤੋਲ ਕੇ ਦੇ ਵਿੱਚ ਹੈ ਜੀ ਐਸ ਟੀ, ਤੋਲ ਕੇ ਰੇਟ ਤੋਂ ਉੱਪਰ ਹੈ ਜੀ ਜੀ ਐਸ ਟੀ। ਤੇ ਇਹ ਦੇ ਦੇਣਗੇ, ਥ੍ਰੀ ਸਪੀਡ ਦਾ ਹਿੱਸਾ ਹੈ ਤੇ ਇਹ ਮਿਲ ਜਾਣਾ ਬਾਈ ਜੀ ਇੱਥੋਂ ਵਾਜਬ ਜਿਹੇ ਰੇਟ 'ਚ। ਕਿਸੇ ਵੀਰ ਨੇ ਫੋਰ ਬਾਈ ਫੋਰ ਕਰਨਾ ਹੋਵੇ ਕੋਈ ਪੁਰਾਣਾ tractor ਲਾ ਕੇ ਹਾਫ 'ਚੋਂ, ਤੇ ਇਹ ਹੋ ਜਾਣਾ। ਤੇ ਇੱਕ ਨਾਲ ਦੀ ਹੋਰ ਵੀ ਚੀਜ਼ ਹੈ ਫੋਰ ਬਾਈ ਫੋਰ ਦਾ ਹਿੱਸਾ ਚੁੱਲ੍ਹਾ, ਇਹਦੀ ਬਸ ਇੱਕੋ ਚੀਜ਼ ਹੈ ਵੀ ਛੋਟੇ tractor ਦਾ ਹਿੱਸਾ ਹੈ ਇਹ। ਇਹ ਮੰਨ ਲਓ ਅਠਤਾਲੀ ਇੰਚ ਦਾ ਜੀ, ਕਿਸੇ ਨੇ ਆਲੂਆਂ ਵਾਲੇ tractor ਦੇ ਫੋਰ ਬਾਈ ਫੋਰ ਲਾਉਣਾ ਹੋਵੇ ਤਾਂ ਇਹ ਹਿੱਸਾ ਕੰਪਲੀਟ ਪਿਆ ਵਿਦ ਚੁੱਲ੍ਹਾ, ਇਹ ਸਿੱਧੇ ਸਿੱਧਾ ਹੀ ਫਿੱਟ ਹੋ ਜਾਣਾ tractor ਦੇ। ਤੇ ਬੈਟਰੀ ਬਾਕਸ ਨਾਲ ਹੈ ਇਹਦੇ, ਤੇ sonalika ਦਾ ਹਿੱਸਾ ਜੀ ਇਹ। ਤੇ ਇਹ ਵੀ ਕੰਪਲੀਟ ਹੀ ਲੈ, ਇਹ ਵੀ ਮਿਲ ਜੂਗਾ ਤੇ ਇਹ ਵੀ ਮਿਲ ਜੂਗਾ। ਵਿਚਾਲੇ ਇੰਜਣ ਆਪਦਾ ਲਾਉਣਾ ਪੈਣਾ ਜੇ ਮੰਨ ਲਓ ਦੋਨੇ ਚੀਜ਼ਾਂ ਲੈਣੀਆਂ, ਅਲੱਗ-ਅਲੱਗ ਲੈਣੀਆਂ, ਅਲੱਗ-ਅਲੱਗ ਵੀ ਮਿਲ ਜਾਣੀਆਂ।
ਆਹ ਵਾਲਾ ਇੰਜਨ ਪਿਆ ਜੀ ਨੱਬੇ ਵਾਲੇ ਦਾ, ਤੇ ਇਹ ਵੀ ਤੋਲ ਕੇ ਹੀ ਦੇ ਦੇਣਾ ਇਹਨਾਂ ਨੇ। ਤੇ ਜੇ ਕਿਸੇ ਨੇ ਇਹਦਾ ਪਿਛਲਾ ਹਿੱਸਾ, ਵੱਡੇ tractor ਦਾ ਹਿੱਸਾ ਲੈਣਾ ਫੋਰ ਬਾਈ ਫੋਰ ਵਾਲਾ, ਉਹ ਵੀ ਮਿਲ ਜਾਣਾ। ਤੇ ਜਿਵੇਂ ਮੰਨ ਲਓ ਮੁਰਗਾ ਲਿਆਉਣੇ ਹੁੰਦੇ ਆਪਾਂ ਪਟਿਆਲਿਓਂ, ਉਸ ਟਾਈਪ ਦੀ ਚੀਜ਼ ਹੈ ਤੇ ਕੰਪਲੀਟ ਹੀ ਹੈਗੀ ਇਹ। ਜੇ ਕਿਸੇ ਵੀਰ ਨੇ ਇਹ ਲੈਣਾ ਹੋਵੇ ਤਾਂ ਇਹ ਵੀ ਕੰਟੈਕਟ ਕਰ ਸਕਦਾ ਇਹਨਾਂ ਨਾਲ। ਤੇ ਖਾਸ ਕਰਕੇ ਬਾਈ ਜੀ ਹੁਸ਼ਿਆਰਪੁਰ ਹੀ ਹੈ, ਤੇ ਜਾ ਕੇ ਲਿਆਏ ਉਹਨਾਂ ਨੂੰ ਫੋਨ ਤੇ। ਮੰਨ ਲਓ ਯਾਰ ਥੋੜ੍ਹਾ ਜਿਹਾ ਘੱਟ ਪੁੱਛਿਆ ਕਰੋ, ਇਹ ਫੋਨ ਤੋਂ ਗੁਰੇਜ਼ ਕਰਦੇ ਆ ਗੱਲ ਕਰਨ ਤੋਂ। ਤੇ ਆਹ ਮੰਨ ਲਓ ਨੱਬੇ ਦਾ ਪਿਆ, ਇੰਜਨ ਵੀ ਹੈ ਤੇ ਇਹਦਾ ਪਿਛਲਾ ਹਿੱਸਾ ਵੀ ਇਹ ਚੌੜੇ ਦੇ ਵਿੱਚ ਹੈ, ਜਿਵੇਂ ਫੁੱਲ ਆਪਣਾ tractor ਆਮ ਨੱਬੇ ਵਾਲਾ ਚੌੜਾ ਹੁੰਦਾ, ਪੂਰਾ ਚੌੜਾ tractor ਹੈ। ਤੇ ਜੇ ਇਹਦਾ ਕੋਈ ਪਾਰਟ ਵੀ ਲੈਣਾ ਗਾ, ਉਹ ਵੀ ਲਾਹ ਕੇ ਦੇ ਦੇਣਾ ਇਹਨਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਤੋਲ ਕੇ ਦੇਣਾ। ਬਟ ਇਹਦਾ ਥੋੜ੍ਹਾ ਜਿਹਾ tractor ਵਾਲੇ ਤੋਲ ਦੇ ਨਾਲੋਂ ਰੇਟ ਜ਼ਿਆਦਾ ਹੋਊਗਾ। ਤੇ ਕੋਈ ਵੀ ਪਾਰਟ ਲੈਣਾ ਤਾਂ ਮਿਲ ਜਾਣਾ ਗਾ। ਆਹ ਦੇਖੋ ਕਮਰਾ ਭਰਿਆ ਪਿਆ ਬਾਈ ਜੀ ਏਅਰ ਕੈਲੰਡਰਾਂ ਦਾ, ਜਿਹੜੇ ਟਾਈਪ ਦਾ ਮਰਜ਼ੀ ਲੈ ਲਓ। ਆਹ ਪਿਆ ਉਹ ਮਹਿੰਗੇ ਵਾਲਾ ਏਅਰ ਕੈਲੰਡਰ। ਇੱਧਰ ਪਏ ਆ ਜੀ ਆਪਣੇ ਟਾਇਰ ਐਮ ਆਰ ਐਫ ਦੇ। ਅੱਜ ਤੁਹਾਨੂੰ ਹਾਲ ਦਿਖਾਉਣੇ ਆ ਜੀ ਅੰਦਰੋਂ ਕਿੰਨਾ ਟਾਇਰ ਪਿਆ ਇਹਨਾਂ ਕੋਲੇ। ਇੱਧਰ ਨਿਗਾਹ ਮਾਰੋ ਜੀ, ਐਮ ਆਰ ਐਫ ਦਾ ਟਾਇਰ ਹੈ ਤੇ ਤੇਰਾਂ ਛੇ ਅਠਾਈ ਦਾ ਟਾਇਰ ਆ ਸਾਰਾ ਇਹ। ਤੇ ਕਮਰਾ ਭਰਿਆ ਪਿਆ ਜੀ, ਮੰਨ ਲਓ ਇੱਕ ਹਾਲ ਵੱਡਾ ਭਰਿਆ ਪਿਆ ਇਹਨਾਂ ਟਾਇਰਾਂ ਦਾ ਹੀ। ਤੇ ਇੱਧਰ ਇਹ ਛੋਟੇ ਟਾਇਰ ਵੀ ਪਏ ਆ ਫਰੰਟ ਵਾਲੇ ਬਾਗਾਂ ਵਾਲੇ tractor ਦੇ। ਕਿਸੇ ਨੂੰ ਇਹ ਚਾਹੀਦੇ ਹੋਣ ਐਮ ਆਰ ਐਫ ਦੇ ਜੀ, ਅੱਠ ਉੱਨੀ ਦੇ ਟਾਇਰ ਆ ਇਹ। ਤੇ ਇਹ ਵੀ ਇਹਨਾਂ ਕੋਲ ਕਾਫੀ ਗਿਣਤੀ ਦੇ ਵਿੱਚ ਪਏ ਆ ਐਮ ਆਰ ਐਫ ਦੇ ਜੀ। ਤੇ ਜੋੜੀ ਪੂਰੀ ਸਾਫ਼ ਹੈ ਇਹ, ਕ੍ਰਿਸ਼ੀ ਦੀ ਜੋੜੀ ਹੈ ਐਮ ਆਰ ਐਫ ਦੀ। ਤੇ ਆਹ ਵੀਰ ਆਪਣੇ ਬਾਈ ਜੀ ਮਿਲੇ ਸੀਗੇ, ਇਹ ਵੀ ਆਪਣੇ ਫੋਲੋਵਰ ਹੈ ਤੇ ਆਪਣੇ ਨਾਲ ਜੁੜੇ ਹੋਏ ਆ। ਇਹ ਵੀ ਉੱਥੇ tractor ਲੈਣ ਆਏ ਸੀ, ਮੈਨੂੰ ਮਿਲੇ ਅੱਜ। ਤੇ ਇੱਕ ਇੱਧਰ ਨਿਗਾਹ ਮਾਰੋ ਜੀ, ਸਮਾਨ ਪਿਆ ਕਾਫੀ, ਜਿਵੇਂ ਹਾਈਡ੍ਰੋਲਿਕ ਪਾਈਪਾਂ, ਸਟੀਅਰਿੰਗ ਵਾਲੀਆਂ ਪਾਈਪਾਂ, ਕੋਈ ਕਲਸਟਰ ਬੋਰਡ ਜਾਂ ਪਲਾਸਟਿਕ ਦਾ ਸਮਾਨ ਦੇ ਢੇਰ ਵੱਜੇ ਪਏ ਆ ਜੀ। ਇੱਕ ਆਹ ਯਾਰਡ ਆ ਇੱਧਰ, ਮੈਂ ਇੱਧਰ ਗੇੜਾ ਕੱਢਿਆ ਸੀਗਾ, ਇੱਧਰ ਕਾਫੀ ਸਮਾਨ ਪਿਆ। ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਖਾਸ ਦਿਖਾਉਣੇ ਆ ਜੀ। ਆਹ ਪਏ ਆ ਜੀ ਪੰਪ, ਚਾਰ ਸਿਲੰਡਰ ਦੇ ਨਾਲੇ ਤਿੰਨ ਸਿਲੰਡਰ ਦੇ। ਕਾਫੀ ਵੱਡੀ ਗਿਣਤੀ ਦੇ ਵਿੱਚ ਪੰਪਾਂ ਦਾ ਢੇਰ ਲੱਗਿਆ ਪਿਆ। ਕਿਸੇ ਵੀਰ ਨੂੰ ਮਾਈਕੋ ਦਾ ਪੰਪ ਚਾਹੀਦਾ ਹੋਵੇ, ਅੱਸੀ ਡੀ, ਪਚਾਸੀ ਡੀ, ਨੱਬੇ ਡੀ, ਪਚਾਨਵੇਂ ਡੀ, ਸਾਰੇ ਪੰਪ ਇਹਨਾਂ ਕੋਲੇ ਪਏ ਆ ਜੀ ਤਿੰਨ ਸਿਲੰਡਰ, ਚਾਰ ਸਿਲੰਡਰ ਦੇ ਵਿੱਚ। ਅਤੇ ਕਾਫੀ ਵਧੀਆ ਕੰਡੀਸ਼ਨਾਂ 'ਚ ਵੀ ਪਏ ਆ ਪੰਪ, ਅਤੇ ਪੰਪ ਤੁਸੀਂ ਲਿਜਾ ਸਕਦੇ ਆ। ਬੜੇ ਵਾਜਬ ਜਿਹੇ ਰੇਟ ਆ, ਛੇ ਸੱਤ ਹਜ਼ਾਰ ਰੁਪਈਏ ਦਾ ਡੀਜ਼ਲ ਪੰਪ ਦੇ ਦਿੰਦੇ ਆ ਜੀ ਇਹ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਜੀ ਇਹਨਾਂ ਦੇ ਫਾਰਮ 'ਤੇ ਵਿਜ਼ਿਟ ਕਰ ਲਿਆ ਕਰੋ। ਫੋਕਲ ਪੁਆਇੰਟ ਦੇ ਵਿੱਚ ਹੈ ਅਤੇ ਈ ਐਸ ਆਈ ਹਸਪਤਾਲ ਦੇ ਨਾਲ ਹੈ। ਅਤੇ ਇਹਨਾਂ ਨੂੰ ਫੋਨ 'ਤੇ ਜ਼ਿਆਦਾ ਤੰਗ ਨਾ ਕਰਿਆ ਕਰੋ, ਕਿਉਂਕਿ ਫੋਨ ਇਹ ਚੱਕ ਕੇ ਥੋੜ੍ਹਾ ਜਿਹਾ ਕਿਸੇ ਦਾ ਨਹੀਂ ਰਾਜੀ ਹੈਗੇ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ, ਅਤੇ WhatsApp ਦੇ ਗਰੁੱਪਾਂ ਦੇ ਵਿੱਚ ਆਪਦੇ ਜਿੰਨੇ ਗਰੁੱਪ ਉਹਨਾਂ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਜਾਣਕਾਰੀ ਅੱਗੇ ਦੀ ਅੱਗੇ ਲੋੜਵੰਦਾਂ ਤੱਕ ਪਹੁੰਚ ਸਕੇ।
ਸੋ ਵੀਡੀਓ ਪੂਰੀ ਵੇਖਣ ਦੇ ਲਈ ਧੰਨਵਾਦ ਜੀ।